ਸਵਾਗਤ ਹੈ ਜੀ। ਅੱਜ ਕਿਸਾਨ ਜਥੇਬੰਦੀਆਂ ਦੀ ਤੇ ਲੱਖੇ ਸਿਧਾਣੇ ਦੀ ਭਾਨੇ ਸਿੱਧੂ ਦੀ ਰਿਹਾਈ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਹੈ, ਕਿਉਂਕਿ ਅੱਜ 10 ਤਰੀਕ ਹੈ ਤੇ ਪੁਲਿਸ ਨੇ ਅੱਜ ਭਾਨੇ ਸਿੱਧੂ ਨੂੰ ਰਿਹਾ ਕਰਨ ਦਾ ਵਾਅਦਾ ਕੀਤਾ ਸੀ। ਕੀ ਉਹ ਗੱਲਬਾਤ ਹੋਈ ਆ? ਕੀ ਉਹ ਉਹਦੇ ਪਰਚੇ ਵੀ ਦਰਜ ਜਿਹੜੇ ਹੋਏ ਨੇ, ਉਹ ਵੀ ਰੱਦ ਹੋ ਜਾਣਗੇ? ਤੇ 3 ਤਰੀਕ ਨੂੰ ਜਿਹੜਾ ਉਹਦੇ ਹੱਕ ਦੇ ਵਿੱਚ ਘਿਰਾਓ ਕੀਤਾ ਸੀ, ਉਸ ਦਿਨ ਜਿਹੜੇ ਪਰਚੇ ਹੋਏ ਸੀ, ਉਹਨਾਂ ਦਾ ਕੀ ਬਣੇਗਾ? ਕਿਸਾਨ ਜਥੇਬੰਦੀਆਂ ਦੇ ਆਗੂ ਤੇ ਲੱਖੇ ਸਿਧਾਣੇ ਦੇ ਕੋਲੋਂ ਸੁਣ ਲਓ ਮੀਟਿੰਗ ਤੋਂ ਬਾਅਦ ਜੋ ਉਹਨਾਂ ਨੇ ਪ੍ਰੈਸ ਨਾਲ ਗੱਲਬਾਤ ਕੀਤੀ।
ਕਹਿਣਾ ਚਾਹੁੰਦਾ, ਅੱਜ ਜਿਹੜਾ ਅਖੀਰ ਦੇ ਦਿਨ ਸੀਗਾ, ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈਗੀ ਆ, ਕੀ ਕਹਿਣਾ ਚਾਹੁੰਦੇ?
ਲੋਗੋ ਆ ਗਿਆ।
ਲੰਮੀ ਚੌੜੀ ਗੱਲਬਾਤ ਹੋਈ ਹੈ, ਸਾਰੇ ਆਗੂ ਸਾਹਿਬਾਨ ਖੜੇ ਆ। ਅਸੀਂ ਆਥਣ ਤੱਕ ਉਡੀਕ ਰਹੇ ਹਾਂ, ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ, ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ। ਸੋ ਇਹ ਆਥਣ ਤੱਕ ਕੀ ਕਰਦੇ ਨੇ, ਇਹ ਪ੍ਰਸ਼ਾਸਨ ਨੇ ਦੇਖਣਾ। ਆਥਣ ਤੱਕ ਸਾਡਾ ਉਡੀਕਣਾ, ਉਦੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਿਬ ਨਹੀਂ ਸਮਝਦੇ, ਕਿਉਂਕਿ 10 ਤਰੀਕ ਹਾਲੇ ਲੰਘੀ ਨਹੀਂ, ਹਾਲੇ 12 ਵਜੇ ਤੱਕ ਦਾ ਸਮਾਂ ਹੈਗਾ। ਉਡੀਕਦੇ ਆ, ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸਦੇ ਹਾਂ।
ਇੱਥੇ
ਨਹੀਂ, ਹਲੇ ਫਿਲਹਾਲ।
ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀਗੀ, ਜਿਵੇਂ ਉਹ ਕਈ ਕਹਿ ਰਹੇ ਵੀ ਉੱਥੇ ਰੱਖਣੀ ਜਾਂ ਬਰਨਾਲੇ ਸਾਈਡ?
ਚਲੋ, ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ, ਇੱਥੇ ਆ ਜਾਓ ਜੀ, ਉੱਥੇ ਆ ਜਾਓ ਜੀ, ਮੀਟਿੰਗਾਂ ਕਰਨੀਆਂ ਜੀ, ਕਈ ਮੀਟਿੰਗਾਂ ਹੋ ਗਈਆਂ।
ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ। ਸਾਨੂੰ ਜਿਹੜੇ ਰੁਝੇਵੇਂ, ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ ਚ ਅਸੀਂ ਸਾਰੇ ਰੁੱਝੇ ਹੋਏ ਹਾਂ। ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ, ਮੈਂ ਵੀ ਇੱਧਰ, ਅਸੀਂ ਨੇੜੇ ਤੇੜੇ ਸੀਗੇ। ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ, ਇੱਧਰੋਂ ਮਾਨਸਾ ਤੋਂ ਇੱਧਰ ਆਏ ਨੇ। ਅਸੀਂ ਇਹ ਥਾਂ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਜ਼ਿਆਦਾ ਲੱਗਣਾ, ਇੱਥੇ ਫੂਲ ਅਸੀਂ ਕੀਤਾ।
ਮੰਗ ਕਰਨ ਦੀ ਇਕੱਲੀ?
ਨਹੀਂ ਜੀ, ਤਿੰਨ ਮੰਗਾਂ ਜੀ।
ਅੱਛਾ।
ਪਹਿਲੀ ਰਿਹਾ ਕਰਨ ਵਾਲੀ, ਦੂਜੀ ਜਿਹੜੀ ਹੈਗੀ ਹੈ, ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਹੈ, ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ 3 ਤਰੀਕ ਨੂੰ। ਤੀਜੀ, ਜੋ ਉੱਥੇ ਨੁਕਸਾਨ ਕੀਤਾ, ਕੋਈ ਵਹੀਕਲ ਭੰਨਿਆ, ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ, ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ। ਇਹ ਤਿੰਨ ਮੰਗਾਂ ਤੇ ਲਿਖਤੀ ਸਮਝੌਤਾ ਹੋਇਆ, ਸਾਈਨ ਹੋਇਆ ਦੋਨੇ ਧਿਰਾਂ ਦੇ। ਤਿੰਨੇ ਹੀ ਮੰਗਾਂ ਹੁਣ ਹੈਗੀਆਂ ਵੀ ਜੇ ਤਿੰਨੇ ਮੰਗਾਂ ਦਾ ਨਿਪਟਾਰਾ ਆਥਣ ਤੱਕ ਹੋ ਜਾਂਦਾ, ਅਸੀਂ ਆਥਣ ਤੱਕ ਵੇਟ ਕਰਾਂਗੇ, ਸ਼ਾਮ ਤੱਕ, ਫਿਰ ਓਕੇ ਆ। ਜੇ ਨਿਪਟਾਰਾ ਤਿੰਨਾਂ ਦਾ ਨਹੀਂ ਹੁੰਦਾ ਕੋਈ, ਫੇਰ ਗਾਹਾਂ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ।
ਤਿੰਨੇ ਜ਼ਰੂਰੀ ਹੈ ਵੀ ਇੱਕ ਅੱਧੀ ਮੰਗ ਲਈ ਤਾਂ ਵੀ ਕੋਈ ਨਹੀਂ ਚੱਲਦਾ?
ਨਹੀਂ ਜੀ, ਕੋਈ ਤਿੰਨੇ ਜ਼ਰੂਰੀ।
ਇਹ ਕਿਹੜੇ
ਜੀ, ਇੰਨਾ ਟਾਈਮ ਇੰਨਾ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ, ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ?
ਤਿੰਨੇ ਜੀ। ਤਿੰਨਾਂ ਦੇ ਪੁੱਛਦੇ ਹੋ ਤੁਸੀਂ, ਤਿੰਨਾਂ ਦਾ ਮੈਂ ਦੱਸਤਾ। ਪਹਿਲਾਂ ਤਾਂ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ। ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ, ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ।
ਤੇ ਤੀਜਾ ਜਿਹੜਾ ਹੈਗਾ, ਜਿਹੜਾ ਨੁਕਸਾਨ ਕਿ ਉਹ ਹੋਇਆ ਕਿਸੇ ਦਾ ਵੀ, ਕਿਸੇ ਵਹੀਕਲ ਦਾ ਨੁਕਸਾਨ ਹੋਇਆ, ਕਿਸੇ ਕੈਮਰੇ ਦਾ ਨੁਕਸਾਨ ਹੋਇਆ, ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਇਹ ਤਿੰਨ ਮੰਗਾਂ ਜੀ।
ਸੁਰਜੀਤ ਜੀ, ਤੁਸੀਂ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲਿਖਤੀ ਹੋ ਗਿਆ ਸੀ, ਫਿਰ ਅੱਜ ਵਾਲੀ ਮੀਟਿੰਗ ਦਾ
ਕਰਦੇ ਆ ਜੀ ਗੱਲ, ਮੈਂ ਕਰਦਾ। ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੈ। ਦੋ ਤਾਂ ਉਦੋਂ ਪਹਿਲਾਂ ਹੀ ਹੋ ਗਈ ਤੇ ਬਰਨਾਲੇ ਇੱਕ ਦਿਨ ਪਹਿਲਾਂ ਹੋ ਗਈ, ਦੂਜੇ ਦਿਨ ਮੀਟਿੰਗ ਹੋਈ। ਫਿਰ ਲੱਖਾ ਜੀ ਨਾਲ ਉੱਥੇ ਦੇਖਿਆ 3 ਤਰੀਕ ਨੂੰ ਉੱਥੇ ਮੀਟਿੰਗ, ਵੱਡੀ ਮੀਟਿੰਗ ਹੋਈ ਹੈ ਜੇ ਕਿਸੇ ਲੋਕਾਂ ਦੇ ਇਕੱਠ 'ਚ। ਅੱਜ ਚੌਥੀ ਮੀਟਿੰਗ ਹੈ। ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਨਿਕਲਣਗੇ। ਮੈਂ ਆਪਦੇ ਵੱਲੋਂ ਚੰਗੇ ਮੇਰੀ ਗੱਲ, ਮੈਂ ਕੁਝ ਨਹੀਂ ਕਹਿਣਾ, ਚੰਗੇ ਨਤੀਜੇ ਨਿਕਲਣਗੇ।
ਪ੍ਰਸ਼ਾਸਨ ਨੇ ਅੱਜ ਭਰੋਸਾ